ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਤੇ ਬਹੁਤ ਬਹੁਤ welcome ਆ ਵੀਰ ਜੀ। ਅੱਜ ਅਸੀਂ ਪਹੁੰਚੇ ਆ ਪਿੰਡ ਝੰਜੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਗਗਨ ਵੀਰ ਹੁਣਾਂ ਕੋਲ। ਟੋਪ ਦੀਆਂ ਝੋਟੀਆਂ, ਹਰਿਆਣੇ ਦੀਆਂ ਵੱਡੀਆਂ ਝੋਟੀਆਂ, ਪੰਦਰਾਂ ਪੰਦਰਾਂ ਸੋਲਾਂ ਸੋਲਾਂ ਕਿਲੋ ਵਾਲੀਆਂ ਵੱਡੀਆਂ ਟੋਪ ਦੀਆਂ ਜਿਹੜੀਆਂ ਝੋਟੀਆਂ ਵੀਰ ਹੁਣਾਂ ਕੋਲ ਆ। ਆਓ ਵੀਰ ਕੋਲ ਲੈਨੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ?
ਵਧੀਆ ਵਧੀਆ, ਚਲੋ ਠੀਕ ਠਾਕ ਹੀ ਚਾਹੀਦਾ ਏ।
ਤੇ ਅੱਜ ਤੋਂ ਹੈ ਝੋਟੀ ਤੋਂ ਵੀਰ ਜੀ ਆਪਾਂ ਸ਼ੁਰੂ ਕਰ ਲੈਂਦੇ ਹਾਂ।
ਹਾਂਜੀ ਹਾਂਜੀ ਹਾਂਜੀ।
ਨੰਬਰ ਨੰਬਰ ਐਂਡ ਤੇ ਬੋਲ ਦਾਂਗੇ।
ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂਜੀ, ਇਹ ਝੋਟੀ ਦੂਜਾ ਸੂਆ ਜੀ ਵੀਰ ਜੀ, ਦੁੱਧ ਆ ਟਾਈਮ ਚੌਦਾਂ ਕਿਲੋ ਦੁੱਧ ਤਿਆਰ ਜੇ, ਅੱਠਾਂ ਨੌਵਾਂ ਦਿਨਾਂ ਦੀ ਸੂਈ ਜੇ।
ਠੀਕ ਜੇ, ਦੂਜਾ ਸੂਆ ਵੇਖੋ ਵੀਰ ਜੀ ਝੋਟੀ।
ਦੁੱਧ ਝੋਟੀ ਸੋਲਾਂ ਸਤਾਰਾਂ ਕਿਲੋ ਕੱਢਣ ਵਾਲੀ ਝੋਟੀ ਵੇਖੋ।
ਅੱਛਾ ਜੀ, ਵੇਖੋ ਵੀਰ ਜੀ ਵੱਡੀ ਝੋਟੀ, ਫੁੱਲ ਕੱਦ ਵਜਣਾ, ਮਤਲਬ ਕਿ ਐਂਡ ਵਾਲਾ ਪੀਸ ਆ, ਐਂਡ ਵਾਲਾ, ਫੁੱਲ ਵੱਡੀ ਆ, ਕੱਲਾ ਕੱਲਾ ਥਣ ਲੱਗਾ।
ਹਾਂ ਹਾਂ, ਤੇ ਕੱਦ ਵਜਨ ਫੁੱਲ ਵੱਡੀ ਵੇਖ ਲਓ। ਹਾਂ, ਦੁੱਧ ਚੌਦਾਂ ਕਿਲੋ ਤਿਆਰ ਜੇ ਵੀਰ ਜੀ ਇਸ ਟਾਈਮ, ਅੱਠਾਂ ਨੌਵਾਂ ਦਿਨਾਂ ਦੀ ਸੂਈ ਹੈ ਤੇ ਮੈਲਾ ਮਾਰ ਕੇ ਝੋਟੀ ਜਾਊਗੀ ਪੰਦਰਾਂ ਸੋਲਾਂ ਕਿਲੋ ਦੇ ਮਾਂ।
ਕਿੰਨਾ ਵੀਰ ਜੀ ਦੁੱਧ? ਨਿੱਕੀ ਨਿੱਕੀ ਸਿੰਗੀ ਲੱਗੀ। ਅੱਛਾ, ਚੌਦਾਂ ਆਏ ਦੁੱਧ ਕੱਢ ਜਾਊਗੀ, ਕੋਈ ਚੰਗਾ ਖਸਮ ਸੇਵਾ ਵਾਲਾ ਹੋਏ ਤੇ ਦੁੱਧ ਕੱਢ ਜਾਊ ਚੰਗਾ।
ਹਾਂ, ਮੈਂ ਨਾ ਚੰਗਾ ਦੁੱਧ ਕੱਢਣ ਵਾਲੀ ਝੋਟੀ ਆ।
ਹਾਂਜੀ, ਇਹ ਗਾਹਕ ਬਣਾਊਗੀ ਮੇਰਾ ਭਰਾ, ਜਿਹੜਾ ਕੋਈ ਲੈ ਜਾਊ ਯਾਦ ਕਰੂ।
ਹਾਂ ਸਹੀ ਗੱਲ, ਚਵਾ ਬੜਾ ਲੱਗਾ ਵੀਰ ਜੀ ਝੋਟੀ ਨੂੰ।
ਠੀਕ, ਕੋਈ ਨਹੀਂ, ਆਪਾਂ ਬਾਅਦ ਚ ਵੀਡੀਓ 'ਚ ਚਵਾਉਂਦੇ ਆ।
ਹਾਂ, ਐਂਡ ਤੇ ਚਵਾ ਕੇ ਵਿਖਾ ਦੇਣੇ, ਕੋਈ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ। ਬਾਕੀ ਵੇਖੋ ਵੀਰ ਜੀ ਝੋਟੀ ਫੁੱਲ ਵੱਡੀ ਆ, ਛੋਟੀ ਕੱਟੀ ਨੇ, ਨਿੱਕੀ ਸਿੰਗੀ, ਪਿਓਰ ਪਿਓਰ ਅਸਲ ਚੀਜ਼ਾਂ ਵੀਰ ਜੀ।
ਸਿੰਗੀ ਸੁੰਗੀ ਵੀ ਨਿੱਕੀ ਆ, ਪਿਓਰ ਹਰਿਆਣਾ ਪਿਓਰ। ਹਾਂਜੀ,
ਵੇਖੋ ਜਿਨ੍ਹਾਂ ਨੇ ਪਸ਼ੂ ਰੱਖੇ ਉਹਨਾਂ ਨੂੰ ਪਤਾ ਲੱਗ ਹੀ ਜਾਣਾ ਕਿੱਧਰ ਦੀ ਝੋਟੀ ਆ।
ਆ ਸਾਹਮਣ ਵਾਲੇ ਵੀ ਕਹਿੰਦੇ ਆ ਰੀਝ ਲਾਈ ਵੇਖ ਲਓ।
ਸਾਂਭਣ ਵਾਲੀ ਵੀ ਵੀਰ ਜੀ ਫਿਰ ਤੁਹਾਨੂੰ ਪਤਾ ਹੀ ਆ, ਪੁੱਤਾਂ ਵਾਂਗੂ ਪਾਲੀ ਘਰ ਖਵਾਏ ਆ।
ਹਾਂ ਜਦੋਂ ਹਾਂ ਸਹੀ ਗੱਲ, ਸਹੀ ਗੱਲ ਹੈ ਵੀਰ ਜੀ।
ਹਾਂਜੀ ਹਾਂਜੀ ਹਾਂਜੀ। ਵੇਖੋ ਵੀਰ ਜੀ ਕੱਟੀ ਦੀ ਫੇਸ ਕੁਆਲਿਟੀ ਵੇਖੋ, ਨਿੱਘਾ ਨਿੱਘਾ ਸਿੰਗ ਲੱਗਾ। ਬਾਕੀ ਵੀਰ ਜੀ ਆਪਾਂ ਇਹਦੇ ਰੇਟ ਦੀ ਗੱਲ ਕਰੀਏ ਤੇ
ਰੇਟ ਵੀਰ ਜੀ ਉਦਾਂ ਭਾਵੇਂ ਅਸੀਂ ਸੱਤਰ ਕਰੀਏ, ਪਝੱਤਰ ਕਰੀਏ, ਪੈਂਹਠ ਵੀ ਨਹੀਂ, ਸੱਠ ਦੀ ਝੋਟੀ ਦੇ ਦਾਂਗੇ ਜਿਹੜੀ ਦੇਣੀ ਹੈ,
ਹਾਂਜੀ, ਵੀਰ ਨਹੀਂ ਕਹਿੰਦੇ ਕਿ ਇੱਕ ਲੱਖ ਸੱਠ ਹਜ਼ਾਰ ਦੀ ਜਿਹੜੀ ਕੱਟੀ ਆਪਾਂ ਝੋਟੀ ਦੇ ਦਾਂਗੇ।
ਦੇ ਦਾਂਗੇ।
ਬਾਕੀ ਵੀਰ ਜੀ ਜਿਹੜਾ ਕੋਈ ਮੇਰਾ ਵੀਰ ਭਰਾ ਖੜੂਗਾ, ਸੇਵਾ ਕਰੇ, ਫੁੱਲ ਆ ਦੁੱਧ ਵਾਲੀ ਝੋਟੀ ਆ।
ਹਾਂ, ਫੋਨ ਲਾਏ। ਹਾਂ, ਦੁੱਧ ਵਾਲੀ ਝੋਟੀ, ਦੁੱਧ ਵਾਲੀ ਵੀਰ ਜੀ, ਥਣ ਬੜਾ ਸੋਹਣਾ ਕੱਢਦੀ ਹੈ।
ਵੇਖੋ ਵੀਰ ਜੀ। ਹਾਂਜੀ, ਬਾਕੀ ਮੇਰਾ ਬਾਕੀ ਮੇਰਾ ਵੀਰ ਭਰਾ ਕੋਈ ਫੋਨ ਲਾਏ, ਕੋਈ ਗੱਲ ਨਹੀਂ, ਮਾਨਤਾਨ ਹੋਰ ਕਰ ਦੇਣਗੇ ਵੀਰ ਹੁਣੀ।
ਹਾਂਜੀ, ਕੋਈ ਨਹੀਂ, ਮਾਣ ਤਾਣ ਫੁੱਲ ਕਰਾਂਗੇ ਵੀਰ ਜੀ।
ਹਾਂਜੀ ਹਾਂਜੀ। ਬਾਕੀ ਵੀਰ ਜੀ ਆ ਦੂਜੇ ਨੰਬਰ ਤੇ ਆ ਗਈ।
ਆ ਦੂਜੇ ਨੰਬਰ ਤੇ ਝੋਟੀ ਆ ਗਈ ਵੀਰ ਜੀ, ਆ ਟਾਈਮ ਬਾਰਾਂ ਕਿਲੋ ਦੁੱਧ ਹੀ ਹੈ।
ਅੱਛਾ ਜੀ, ਬਾਰਾਂ ਕਿਲੋ।
ਹਾਂ, ਦੂਜਾ ਸੂਆ ਜੀ, ਵੇਖੋ ਸਾਰੀ ਐ ਪਛਾਣ ਝੋਟੀ ਜਾਂਦੀ ਸਾਰੀ ਆ, ਵੇਖੋ ਚੈੱਕ ਕਰੋ, ਬਹੁਤ ਸੋਹਣਾ ਥਣ ਲੱਗਾ ਵਾ।
ਵੀਰ ਜੀ ਇਹ ਵੀ ਫੁੱਲ ਵੱਡੀ ਕੱਟੀ ਆ, ਵੇਖੋ ਵੀਰ ਜੀ ਥੱਲਿਓਂ ਇਹ ਕੱਲਾ ਕੱਲਾ ਥਣ ਲੱਗਾ, ਵੇਖੋ ਐ ਸੂਲ ਨਾਲ ਚੱਡਾ ਜਿਹੜਾ ਇਹਦਾ ਟੱਚ ਕਰਦਾ।
ਹਾਂ, ਥਣ ਚੱਡਾ ਬਹੁਤ ਸੋਹਣਾ ਲੱਗਾ ਝੋਟੀ ਨੂੰ।
ਹਾਂਜੀ, ਵੇਖੋ ਵੀਰ ਜੀ ਕੱਟੀ,
ਹਾਂ, ਚੈੱਕ ਕਰਾ ਲਓ ਇਹਦਾ ਇੱਕ ਵਾਰੀ, ਆ ਸਿੰਗੀ ਸੁੰਗੀ ਚੈੱਕ ਕਰਾ ਲਓ।
ਵੇਖੋ ਵੀਰ ਜੀ ਸਿੰਗੀ।
ਹਾਂ, ਕੱਦ ਵਜਨ ਵੀ ਸੋਹਣਾ ਵੇਖ ਲਓ।
ਹਾਂਜੀ ਹਾਂਜੀ, ਵੱਡੀ ਕੱਟੀ ਵੇਖੋ, ਸਿੰਗੀ ਨਿੱਕੀ ਨਿੱਕੀ ਸਿੰਗੀ ਲੱਗੀ।
ਹਾਂ, ਸਿੰਗੀ ਸੁੰਗੀ ਬੜੀ ਸੋਹਣੀ ਲੱਗੀ ਤੇ ਮੁੱਲ ਵੀ ਬਿਲਕੁਲ ਜਾਇਜ਼ ਤੇ ਮੈਲੇ ਦੀ ਝੋਟੀ ਆ ਗਈ ਆ। ਬਾਰਾਂ ਕਿਲੋ ਦੁੱਧ ਆ, ਤੇਰਾਂ ਚੌਦਾਂ ਕਿਲੋ ਝੋਟੀ ਦੁੱਧ ਜਾਊਗੀ।
ਅੱਛਾ, ਮੈਲੇ ਦੇ ਝੋਟੀ ਆ ਗਈ ਆ, ਚਵਾਊਗੀ ਚਵਾਊਗੀ ਵੀਰ ਜੀ। ਬਾਕੀ ਮੇਰਾ ਵੀਰ ਭਰਾ ਕੋਈ ਸੇਵਾ ਵਾਲਾ ਆਊਗਾ ਤੇ ਵੱਧ ਵੀ ਦੁੱਧ ਚਵਾ ਸਕਦੀ।
ਹਾਂ ਠੀਕ ਹੈ ਨੀ,
ਇਹ ਵੀਰ ਜੀ ਦੁੱਧ ਆਪਣੀ ਸੇਵਾ ਦਾ।
ਬਸ ਬਸ ਸੇਵਾ ਦਾ ਦੁੱਧ, ਸਹੀ ਗੱਲ ਆ।
ਹਾਂਜੀ ਵੀਰ ਜੀ, ਇਹਦਾ ਰੇਟ ਆਪਾਂ
ਰੇਟ ਵੀਰ ਜੀ ਇਹਦਾ ਬਿਲਕੁਲ ਜਾਇਜ਼ ਹੈ ਜੀ, ਉਦਾਂ ਵੀਹ ਕਰੀਏ, ਪੰਜੀ ਕਰੀਏ, ਪੰਦਰਾਂ ਦੀ ਝੋਟੀ ਦੇ ਦਾਂਗੇ, ਹੋਰ ਮਾਨਤਾਨ ਕਰਦਾ ਕੋਈ ਵੀਰ ਫੋਨ ਲਾਏ।
ਹਾਂਜੀ ਵੀਰ ਹੋਣੀ ਕਹਿੰਦੇ ਇੱਕ ਲੱਖ ਪੰਦਰਾਂ ਹਜ਼ਾਰ ਦੀ ਕੱਟੀ ਦੇ ਦਾਂਗੇ, ਬਾਕੀ ਹੋਰ ਮਾਨਤਾਨ ਕਰ ਦੇਣਗੇ।
ਹਾਂਜੀ, ਹਾਂ ਹਾਂਜੀ ਹਾਂਜੀ, ਮੈਂ ਕਹਿੰਦਾ ਨਹੀਂ ਮੇਰੇ ਮੋੜ ਦੇ ਨੀ ਵੀਰ, ਹੋਰ ਦੱਸੋ ਜੀ।
ਮੇਰਾ ਵੀਰ ਭਰਾ ਕੋਈ ਫੋਨ ਲਾਏ, ਮੋੜਨਾ ਨਹੀਂ ਆਪਾਂ ਵੀਰ ਜੀ ਕਹਿੰਦੇ। ਗਾੜੀ ਆ ਗਈ ਤੀਜੇ ਨੰਬਰ ਤੇ ਝੋਟੀ, ਵੇਖੋ ਵੀਰ ਜੀ।
ਇਹ ਦੂਜਾ ਸੂਆ ਜੀ ਵੀਰ ਜੀ, ਇਹ ਜੀ ਮੂੰਹ ਝੋਟੀ ਹੈ ਜੀ।
ਵੇਖੋ ਵੀਰ ਜੀ, ਸਾਰੀਆਂ ਝੋਟੀਆਂ ਚੜ੍ਹਦੇ ਤੇ ਚੜ੍ਹਦੀਆਂ।
ਇਹ ਦੇਣਾ ਜੇ ਦਸ ਬਾਰਾਂ ਦਸ ਦਿਨ ਲੈ ਜੂਗੀ। ਵੇਖੋ ਝੋਟੀ, ਵੇਖੋ ਚੱਡਾ ਕਿਦਾਂ ਬਣਾਉਂਦੀ ਝੋਟੀ। ਅਜੇ ਦਸ ਦਸ ਬਾਰਾਂ ਦਿਨ ਹੀ ਸੂਣੀ।
ਵੇਖੋ ਵੀਰ, ਅੱਛਾ ਇਹ ਇਹ ਗੱਭਣ ਜੇ।
ਹਾਂ, ਗੱਭਣ ਜੇ, ਗੱਭਣ ਜੀ।
ਵੇਖੋ ਵੀਰ ਜੀ, ਫੁੱਲ ਵੱਡੀ ਕੱਟੀ ਆ, ਛੋਟੀ ਨਹੀਂ ਇਹ ਵੀ, ਇਹ ਵੀ ਚੜ੍ਹਦੀ ਤੇ ਚੜ੍ਹਦੀ।
ਠੀਕ ਆ, ਇਹ ਫੁੱਲ ਵੱਡੀ ਤੇ ਸਿੰਗੀ ਸੁੰਗੀ ਛੋਟੀ ਲੱਗੀ ਵੇਖੋ।
ਹਾਂਜੀ ਹਾਂਜੀ। ਵੀਰ ਹੁਣੀ ਸਾਰਾ ਸਾਰਾ ਮਾਲ ਹੀ ਵੀਰ ਹੁਣੀ ਹਰਿਆਣੇ ਦਾ ਲਿਆਉਂਦੇ ਆ, ਟੋਪ ਦੀਆਂ ਕੱਟੀਆਂ ਹੁੰਦੀਆਂ ਵੀਰ ਹੁਣਾਂ ਕੋਲ।
ਹਾਂ, ਕੋਈ ਕਮੀ ਨਹੀਂ ਆ। ਹਾਂਜੀ ਹਾਂਜੀ
ਵੇਖੋ ਨਿੱਕੀ ਨਿੱਕੀ ਸਿੰਗੀ ਲੱਗੀ।
ਹਾਂਜੀ। ਝੋਟੀ ਪੰਦਰਾਂ ਸੋਲਾਂ ਕਿਲੋ ਦੁੱਧ ਨਾ ਦੇ ਤੇ ਇੱਥੇ ਸਾਡੇ ਘਰ ਬਾਂਝੇ ਕੋਈ ਵੀਰ ਜੀ, ਇੰਨੀ ਗਰੰਟੀ ਫੁੱਲ ਹੋਊਗੀ।
ਵੀਰ ਜੀ ਦਊਗੀ ਦੁੱਧ ਦਊਗੀ।
ਹਾਂ, ਉਦਾਂ ਪਤਾ ਲੱਗਦਾ ਤੁਹਾਡੇ ਸਾਹਮਣੇ ਵੇਖੋ, ਕੋਈ ਸਾਹਮਣੇ ਵਾਲੀ ਕਸਰ ਨਹੀਂ ਛੱਡੀ।
ਹਾਂਜੀ, ਜਿਹੜੇ ਮੇਰੇ ਵੀਰ ਭਰਾ ਨੇ ਪਸ਼ੂ ਰੱਖੇ ਉਹਨੂੰ ਵੈਸੇ ਪਤਾ ਲੱਗ ਜਾਣਾ ਕਿੰਨੇ ਕਰਤੂਤ ਦੀ ਮਾਲਕਣ ਆ।
ਹਾਂ, ਪਿਓਰ ਹਰਿਆਣੇ ਦੀ ਕੱਟੀ ਆ ਇਹ।
ਪਿਓਰ ਹਰਿਆਣਾ ਪਿਓਰ।
ਹਾਂਜੀ ਹਾਂਜੀ
ਵੇਖੋ ਵੀਰ ਜੀ, ਥਣ ਚੱਡਾ, ਹਲੇ ਕਰਮ ਵਾਲੀ ਨੂੰ ਸੂਣ ਦਾ ਕੋਈ ਪਤਾ ਹੀ ਨਹੀਂ ਆ, ਫੁੱਲ ਵੱਡੀ ਬਣੂਗੀ।
ਹਾਂਜੀ ਹਾਂਜੀ। ਤੇ ਇਹਦਾ ਮੁੱਲ ਵੀਰ ਜੀ ਆਪਾਂ ਫੋਨ ਤੇ ਕਰ ਲਾਂਗੇ, ਨੰਬਰ ਦੇ ਦਾਂਗੇ, ਫੋਨ ਤੇ ਮੁੱਲ ਕਰ ਲਾਂਗੇ ਇਹਦਾ।
ਚਲੋ ਠੀਕ ਆ, ਠੀਕ ਆ ਵੀਰ। ਫੋਨ ਤੇ ਵੀਰ ਹੋਣੀ ਆਂਦੇ ਮੁੱਲ ਇਹਦਾ ਆਪਾਂ ਕਰ ਲਾਂਗੇ। ਬਾਕੀ ਮੇਰਾ ਵੀਰ ਭਰਾ ਕੋਈ ਫੋਨ ਲਾਏ, ਫੁੱਲ ਵੱਡੀ ਜੈਡ ਬਲੈਕ ਹੈ, ਚੜ੍ਹਦੀ ਤੇ ਚੜ੍ਹਦੀਆਂ ਝੋਟੀਆਂ ਵੀਰ ਹੋਣਾ ਕੋਲ।
ਅੱਗੇ ਵੀਰ ਜੀ ਆਹ ਵੇਖੋ, ਆ ਵੀ ਜੈਡ ਬਲੈਕ ਦੇ ਜਾਮ ਵਰਗੀ ਵੇਖੋ।
ਵੇਖੋ ਵੀਰ ਜੀ, ਇਹ ਵੀ ਝੋਟੀ ਦੀ ਜੇ ਆਪਾਂ ਗੱਲ ਕਰੀਏ, ਅੱਛਾ ਦੁੱਧ ਦਸ ਕਿਲੋ ਸੇਵਾ ਮੰਗਦੀ।
ਦੁੱਧ ਦੇ ਥੱਲੇ ਹੈਗਾ ਵੀਰ ਦਸ ਕਿਲੋ ਦੀ ਝੋਟੀ ਥੱਲੇ, ਸੇਵਾ ਮੰਗਦੀ ਝੋਟੀ, ਵੱਡੀ ਫੁੱਲ ਵੱਡੀ ਵੇਖੋ ਕੱਟੀ ਵੇਖੋ ਇੱਕ ਵਾਰੀ।
ਵੇਖੋ ਸਿੰਗਲ ਹੱਡੀ ਦੀ ਕੱਟੀ ਆ, ਵੇਖੋ ਨਿਗਾਹ ਨਿਗਾਹ ਸਿੰਘ ਥਣ ਵੇਖੋ ਵੀਰ ਜੀ ਲੱਗਾ।
ਹਾਂ, ਥਣ ਵੇਖੋ ਕਿਹੋ ਜਿਹਾ ਲੱਗਾ, ਥਣ ਵਿਖਾਇਓ ਇੱਕ ਵਾਰੀ। ਬੜਾ ਜਵਾਬ ਸਮਾਨ ਲੱਗਾ ਝੋਟੀ ਨੂੰ। ਇਹ ਬਸ ਸਾਂਭ ਮੰਗਣ ਡਈ ਹੈ, ਜਿੱਦਣ ਸਾਂਭ ਹੋ ਗਈ ਦੁੱਧ ਚੌਦਾਂ ਪੰਦਰਾਂ ਕਿਲੋ ਰਮਾਨ ਨਾਲ।
ਵੇਖੋ ਸਿੰਗਲ ਹੱਡੀ ਦੀ। ਵੀਰ ਜੀ, ਮੇਰੇ ਖਿਆਲ ਚ ਛੇ ਫੁੱਟ ਕੱਦ ਹੋਊ ਇਹਦਾ ਨਾ ਕੱਟੀ ਦਾ।
ਹਾਂ, ਹੋਊਗਾ ਹੋਊਗਾ, ਵੇਲੋ ਕਿੱਡਾ ਕਰ ਦਿਆ ਹੈ।
ਵੇਖੋ ਪਿੱਠ ਪੂਰਾ ਬਿਲਕੁਲ ਟੋਪ ਦੀ, ਕੋਈ ਮੇਰਾ ਵੀਰ ਭਰਾ ਉਂਗਲ ਨਹੀਂ ਰੱਖ ਸਕਦਾ ਕੱਟੀ ਦੇ ਕੀ ਆਹ ਗੱਲ।
ਝੋਟੀ ਵੱਡੀ ਆ। ਹਾਂ, ਸਹੀ ਹੈ। ਹਾਂਜੀ ਹਾਂਜੀ।
ਬਾਕੀ ਚੱਡਾ ਲੱਗਾ ਫਾੜੀ ਵਾਲਾ ਗੁਲਾਬੀ ਚੱਡਾ, ਸੋਹਣਾ ਚੱਡਾ।
ਪੂਰਾ ਸੋਹਣਾ। ਹਾਂਜੀ ਹਾਂਜੀ। ਸਿੰਗੀ ਜੀ ਵੇਖੋ ਕਿੱਡੀ ਹਿਸਾਬ ਹੈ ਝੋਟੀ।
ਦੇਖੋ ਸਿੰਗੀ ਟੋਪ ਦੀ ਸਿੰਗੀ।
ਹਾਂ, ਝੋਟੀ ਬਸ ਸਾਹ ਮੰਗਣ ਡਈ ਅਜੇ ਲਿੱਸੀ ਵੀ ਨਹੀਂ ਅਜੇ, ਵੇਲੋ ਹੈ ਵੀ ਰਾਜੀ ਆ।
ਹਾਂਜੀ, ਨਾ ਨਾ ਲਿਸੀ ਨਹੀਂ, ਥੋੜਾ ਆਪਣਾ ਮੀਂਹ ਮੂੰਹ ਕਰਕੇ ਪੱਠਿਆਂ ਪੁੱਠਿਆਂ।
ਹਾਂ, ਅਜੇ ਲੱਪਾ ਘੱਟ ਪੁੱਟਣ ਡਈ ਅਜੇ, ਜੀ ਜਿਹੜੀ ਲਾਉਂਦੀ ਆ, ਕੱਲ ਪਰਸੋਂ ਹੀ ਆਈ ਆ।
ਹਾਂਜੀ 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 ਹਾਂਜੀ।
ਤੇ ਹਾਂ, ਸਹੀ ਗੱਲ ਆ।
ਨਾਲੇ ਵੀਰ ਜੀ ਪੈਂਡੇ 'ਚ ਝੋਟੀਆਂ ਥੱਕ ਜਾਂਦੀਆਂ, ਬਾਕੀ ਦੋ ਚਾਰ ਦਿਨ ਸਾਂਭ
ਝੋਟੀ ਸਿੱਧੀ ਹੋ ਲੈਂਦਾ, ਝੋਟੀ ਤੇਰਾਂ ਚੌਦਾਂ ਕਿਲੋ ਚਵਾ ਕੇ ਵੀ ਦੇ ਦਾਂਗੇ ਦੁੱਧ।
ਦੇ ਦਾਂ ਦੇ ਦਾਂਗੇ।
ਹਾਂਜੀ ਹਾਂਜੀ।
ਬਾਕੀ ਮੇਰਾ ਵੀਰ ਭਰਾ ਇੱਥੇ ਆਓ, ਆਪਣੀ ਤਸੱਲੀ ਕਰੋ। ਕਿਉਂ ਵੀਰ ਜੀ?
ਤੇ ਰੇਟ ਬਿਲਕੁਲ ਜਾਇਜ਼ ਆ ਇਹ ਕੱਟੀ ਦਾ, ਬਿਲਕੁਲ ਝੋਟੀ ਦਾ ਰੇਟ ਜਾਇਜ਼ ਇਹਦਾ।
ਅੱਛਾ ਜੀ, ਕਿੰਨਾ ਵੀਰ ਜੀ?
ਉਹਦਾ ਮੁੱਲ ਭਾਵੇਂ ਚਾਲੀ ਪੰਤਾਲੀ ਕਰੀ ਜਾਈਏ, ਪੰਜੀ ਕਰੀ ਜਾਈਏ, ਇੱਕ ਵੀਹ ਦੀ ਝੋਟੀ ਦੇ ਦਾਂਗੇ।
ਹਾਂਜੀ, ਬੱਲੇ ਬੱਲੇ।
ਹੋਰ ਮਾਨਤਾਨ ਕਰ ਦਾਂਗੇ ਇਹੋ ਜਿਹੀ ਝੋਟੀ ਇੱਕ ਵੀਹ ਦੀ ਕਿਤੋਂ ਕੱਢ ਕੇ ਵਿਖਾ ਦੇ ਕੋਈ ਭਰਾ,
ਵੀਰ ਹੋਣੀ ਕਹਿੰਦੇ ਇੱਕ ਵੀਹ ਦੀ, ਇੱਕ ਵੀਹ ਦੀ, ਪਰ ਵੀਰ ਜੀ ਇੱਕ ਵੀਹ ਦੀ ਇਹ ਕੱਟੀ ਮਿਲਦੀ ਨਹੀਂ ਜੇ, ਨਹੀਂ ਮਿਲਦੀ ਵੀਰ ਜੀ, ਇੱਕ ਵੀਹ ਦੀ ਕੱਟੀ ਨਹੀਂ ਏਡੀ ਝੋਟੀ ਮਿਲਦੀ।
ਕਿਤੇ ਵਪਾਰੀ ਕਿਸੇ ਕੋ ਕੱਢ ਕੇ ਵਿਖਾ ਦੋ ਵੀ ਇਦਾਂ ਦੀ ਝੋਟੀ ਮਿਲ ਜੇ ਤੇ। ਹਾਂਜੀ ਹਾਂਜੀ। ਮਾਨਤਾਨ ਵੀ ਕਰ ਦਾਂਗੇ ਵਿੱਚ, ਹੋਰ ਦੱਸੋ ਕੀ ਜਾਂਦੇ ਜੀ।
ਲਓ ਵੀਰ ਜੀ, ਬਾਕੀ ਮੇਰਾ ਵੀਰ ਭਰਾ ਕੋਈ ਫੋਨ ਲਾਏ, ਵੀਰ ਹੁਣੀ ਆਂਦੇ ਮਾਨਤਾਨ ਵੀ ਕਰ ਦਾਂਗੇ ਫੁੱਲ।
ਠੀਕ ਆ, ਫੁੱਲ ਮਾਨਤਾਨ ਕਰਾਂਗੇ। ਹਾਂਜੀ,
ਬਾਕੀ ਐਡੀ ਕੱਟੀ ਵੀਰ ਘਰ ਘਰ ਵੀ ਨਹੀਂ ਜੰਮਦੀ,
ਸਹੀ ਗੱਲ ਆ। ਕਿੱਡਾ ਕੱਦ ਆ ਵੇਖ ਲਓ, ਕਿੱਡਾ ਸੋਹਣਾ ਥਣ ਚੱਡਾ ਵੀ ਸੋਹਣਾ।
ਫੁੱਲ ਵੱਡੀ ਝੋਟੀ। ਬਾਕੀ ਵੀਰ ਜੀ ਆ ਗਈ ਆ ਕੱਟੀ।
ਪਹਿਲਣ ਕੱਟੀ ਚੌਕੀ ਮੂੰਹ ਵੇਖੋ, ਥਣ ਚੱਡਾ ਵੇਖੋ ਬਣਾਉਂਦੀ ਝੋਟੀ ਹੈਂ, ਖੱਬੇ ਲਾਈ ਫਿਰਦੀ ਨੇ ਅਜੇ ਝੋਟੀ ਨੇ ਚਾਰ ਪੰਜ ਦਿਨ ਹੀ ਸੂਣਾ ਜੀ।
ਵੇਖੋ ਵੀਰ ਜੀ ਪਹਿਲਣ ਕੱਟੀ, ਖੱਬੇ ਲਾਈ ਫੈਂਡੀ ਥੱਲੇ। ਵੇਖੋ ਥਣ ਥਣ, ਹਏ ਝੋਟੀ ਨੂੰ ਕੋਈ ਸੂਣ ਦਾ ਪਤਾ ਨਹੀਂ ਆ ਗਾਲੇ।
ਮੂੰਹ ਚੌਕੀ ਜੀ।
ਅੱਛਾ ਚੌਕੀ ਕੱਟੀ।
ਹਾਂ, ਪਹਿਲਣ ਪਹਿਲਣ।
ਵੀਰ ਜੀ ਇੱਥੇ ਖਲੋਇਆ ਮਾੜਾ ਆ,
ਲਓ ਜੀ, ਲਓ ਜੀ,
ਐਨ ਕਰੋ।
ਆ ਜਾਓ, ਲਓ
ਦੇਖੋ ਵੀਰ ਜੀ ਕੱਟੀ।
ਠੀਕ ਹੈ ਜੀ।
ਹਾਂਜੀ।
ਬਾਕੀ ਵੇਖੋ ਥਣ ਚੱਡਾ ਕਿੱਡਾ ਸੋਹਣਾ ਲੱਗਾ, ਥਣ ਵੇਖੋ ਪਹਿਲਾਂ ਨੂੰ ਕਿੱਡਾ ਸੋਹਣਾ ਲੱਗਾ।
ਬਹੁਤ ਸੋਹਣਾ ਵੀਰ ਜੀ, ਚਵਾਈ ਹੱਥ ਦੀ ਚਵਾਈ ਐ, ਮੈਂ ਕਹਿੰਦਾ ਮੋਗਾ ਹੀ ਆ।
ਹਾਂ, ਵੇਖੋ ਥਣ ਵੇਖੋ ਸਹੀ। ਹਾਂ, ਤੇ ਠੰਡੀ ਸੀਲ ਵੀ ਪੂਰੀ ਫਿਰ।
ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਬਾਕੀ ਰੇਟ ਵੀ ਬਿਲਕੁਲ ਜਾਇਜ਼।
ਇਹ ਵੀਰ ਜੀ ਇਹ ਵੀਰ ਜੀ ਇਲਾਕਾ ਜਿਹੜਾ ਵਾ ਬਹੁਤ ਚੰਗਾ, ਜਾਤ ਕਾਤ ਵਾਲੇ ਪਸ਼ੂ ਆ, ਜੈਡ ਬਲੈਕ, ਸੇਵਾ ਦਾ ਮੁੱਲ ਮਤਲਬ ਕਿ।
ਹਾਂ, ਸੇਵਾ ਦਾ ਮੁੱਲ ਇਲਾਕਾ ਵੀ ਨਹੀਂ ਰਲਦਾ ਵੀਰ ਜੀ ਉਦਾਂ।
ਹਾਂਜੀ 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 ਹਾਂਜੀ।
ਇਲਾਕਾ ਬੜਾ ਉਧਰ, ਇਲਾਕਾ ਇੱਧਰ ਆਪਣੇ ਰਲਦਾ ਹੀ ਨਹੀਂ, ਡੰਗਰ ਤੇ ਥਾਣੇ ਜਾਂਦੇ ਉਦਾਂ ਹੀ।
ਨਹੀਂ ਰਲਦਾ, ਨਹੀਂ ਰਲਦਾ ਵੀਰ ਜੀ, ਦੂਰੋਂ ਪਤਾ ਲੱਗ ਜਾਂਦਾ ਕੱਟੀਆਂ ਕਿੱਧਰ ਦੀਆਂ।
ਹਾਂ, ਠੀਕ ਆ। ਚੌਗੀ ਕੱਟੀ ਆ ਜੇ ਕੋਈ ਯਾਦ ਕਰੂਗਾ, ਖੜੂਗਾ, ਚਾਰ ਸੌ ਪੀਊਗਾ ਜੀ।
ਹਾਂਜੀ ਹਾਂਜੀ ਹਾਂਜੀ। ਸਹੀ ਗੱਲ ਜੇ ਵੀਰ ਜੀ।
ਠੀਕ ਆ, ਰੇਟ ਵੀ ਬਿਲਕੁਲ ਹੀ ਜਾਇਜ਼।
ਹਾਂਜੀ। ਵੇ ਕਿੰਨਾ ਵੀਰ ਜੀ?
ਉਦਾਂ ਵੀਰ ਭਾਵੇਂ ਦਸ ਕਰੀ ਜਾਈਏ, ਇੱਕ ਪੰਦਰਾਂ ਕਰੀ ਜਾਈਏ, ਇੱਕ ਪੰਜ ਦੀ ਕੱਟੀ ਦੇ ਦਾਂਗੇ।
ਹਾਂਜੀ। ਲਓ ਵੀਰ ਜੀ, ਇੱਕ ਪੰਜ ਦੀ ਕੱਟੀ ਵੀਰ ਹੁਣੀਆਂ ਦੇ ਦੇ ਦਾਂਗੇ, ਪਰ ਏਡੀ ਕੱਟੀ ਵੀਰ ਜੀ ਨਹੀਂ ਮਿਲਦੀ।
ਪੰਜ ਚੋਂ ਹੀ ਮਾਨਤਾਨ ਕਰ ਦਾਂਗੇ, ਹੋਰ ਦੱਸੋ ਕੀ ਆਂਦੇ। ਠੀਕ ਆ, ਪਲੀ ਜੁਲੀ ਹੈ, ਪੂਰੀ ਸੋਹਣੀ ਸੁਨੱਖੀ ਹੈ।
ਫੁੱਲ ਵੱਡੀ ਫੁੱਲ ਦੰਦੋ ਆ ਵੀਰ ਜੀ।
ਹਾਂ, ਤੇ ਦੰਦੋਂ ਚੌਗੀ ਹੈ ਜੀ।
ਵੀਰ ਹੁਣਾਂ ਕੋ ਪਸ਼ੂ ਆ ਸਾਰੇ ਹੀ ਚੜ੍ਹਦੇ ਤੇ ਚੜ੍ਹਦੇ ਟੋਪ ਕੁਆਲਿਟੀ ਦੇ। ਬਾਕੀ ਵੀਰ ਜੀ ਆਪਣਾ ਐਡਰੈਸ।
ਇਹ ਨੰਬਰ ਲਿਖਾ ਲਈਏ ਵੀਰ ਜੀ ਇੱਕ ਵਾਰੀ ਤੇ ਫਿਰ ਆਪਾਂ ਚਵਾਈ ਕਰਾ ਦਾਂਗੇ।
ਹਾਂਜੀ ਹਾਂਜੀ, ਐਡਰੈਸ ਬੋਲ ਦਿਓ। ਹਾਂਜੀ ਹਾਂਜੀ, ਐਡਰੈਸ ਬੋਲ ਦਿਓ ਆਪਣਾ।
ਤੇ ਨੰਬਰ ਆਪਣਾ ਹੈਗਾ ਅਠਾਨਵੇਂ ਇੱਕ ਸੰਤਾਲੀ ਤਰਤਾਲੀ ਜ਼ੀਰੋ ਸਤਾਨਵੇਂ।
ਹਾਂਜੀ ਹਾਂਜੀ। ਠੀਕ ਆ ਵੀਰ ਜੀ।
ਤੇ ਐਡਰੈਸ ਆਪਣਾ ਹੈਗਾ ਪਿੰਡ ਝੰਜੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ। ਠੀਕ ਆ ਵੀਰ ਜੀ।
ਫਤਿਹਗੜ੍ਹ ਚੂੜੀਆਂ ਨੂੰ ਸ਼ਹਿਰ ਬਿਲਕੁਲ ਹੀ ਕਿਲੋ ਦੋ ਕਿਲੋਮੀਟਰ ਹੀ ਆ।
ਠੀਕ ਆ ਜੀ।
ਹਾਂਜੀ, ਤੇ ਕਿਸੇ ਵੀਰ ਨੇ ਆਉਣਾ ਅੰਮ੍ਰਿਤਸਰ ਥਾਣੀ ਆਉਣਾ, ਅੰਮ੍ਰਿਤਸਰ ਬਿਲਕੁਲ ਲਾਗੇ ਆਪਾਂ ਨੂੰ, ਉੱਥੋਂ ਫਤਿਹਗੜ੍ਹ ਨੂੰ ਆ ਜੇ, ਠੀਕ ਆ, ਨਾਲ ਹੀ ਪਿੰਡ ਝੰਜੀਆਂ ਆਪਣਾ।
ਹਾਂਜੀ। ਹਾਂਜੀ ਹਾਂਜੀ। ਠੀਕ ਆ ਵੀਰ ਜੀ। ਠੀਕ ਵੀਰ ਜੀ, ਠੀਕ।
ਨੰਬਰ ਤੁਹਾਨੂੰ ਫੇਰ ਦੋਹਰੇ ਬੋਲ ਦੇਣਾ, ਅਠਾਨਵੇਂ ਇੱਕ ਸੰਤਾਲੀ ਤਰਤਾਲੀ ਜ਼ੀਰੋ ਸਤਾਨਵੇਂ।
ਹਾਂਜੀ। ਹਾਂਜੀ ਹਾਂਜੀ।
ਹਾਂਜੀ, ਤੇ ਅੱਗੋਂ ਚਵਾਈ ਕਰਾ ਲਈ ਆਪਾਂ ਉਹ ਪਹਿਲੇ ਨੰਬਰ ਤੇ ਜਿਹੜੀ ਝੋਟੀ ਪਾਈ।
ਹਾਂਜੀ ਹਾਂਜੀ।
ਠੀਕ ਆ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਚਲੋ ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।